ਹਾਂਜੀ, ਸਤਿ ਸ਼੍ਰੀ ਅਕਾਲ ਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਅੱਜ ਕੱਲ੍ਹ ਆਪਾਂ ਦੇਖਦੇ ਆਂ ਵੀ ਮੈਂ ਜਿਹੜੀ ਇਹ ਵੀਡੀਓ ਖਾਸ ਕਰਕੇ ਜਿਹੜੀ ਹੈਗੀ ਆ ਮੁੰਡਿਆਂ ਦੇ ਲਈ ਬਣਾਉਣਾ, ਜਿਹੜਾ ਯੂਥ ਹੈ ਉਹਨਾਂ ਨੂੰ ਸਾਵਧਾਨ ਕਰਨ ਦੇ ਲਈ ਵੀ ਉਹ ਥੋੜ੍ਹੇ ਜਿਹੇ ਜਿਹੜੇ ਹੈਗੇ ਨੇ ਇਹਨਾਂ ਚੱਕਰਾਂ ਦੇ ਵਿੱਚ ਨਾ ਫਸਣ। ਤੇ ਉਹ ਗੱਲਾਂ ਮੈਟਰ ਇਹ ਕਰਦੀਆਂ ਨੇ ਵੀ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਹੜੇ ਆ ਯੰਗ ਏਜ ਦੇ ਮੁੰਡੇ ਨੇ ਬਣਾ ਕੇ ਹਨਾ ਆਈਡੀਆਂ ਦੇ ਵਿੱਚ ਕਿਸੇ ਕੁੜੀ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਉਹਨਾਂ ਦੇ ਨਾਲ ਹੋ ਗਈ ਜਾਂ ਕੋਈ ਮੈਸੇਜ ਮੂਸੇਜ ਆ ਗਿਆ, ਫੇਸਬੁੱਕ ਤੇ ਫਰੈਂਡ ਆ ਗਏ, ਉਹਨੂੰ ਮਿਲਣ ਵਾਗੇ, ਫਿਰ ਉਹਦੇ ਯਾਰਾਂ ਦੋਸਤਾਂ ਨੂੰ ਦਿਖਾਉਂਦੇ ਫਿਰਦੇ ਨੇ, ਆਹ ਦੇਖੋ ਜੀ ਮੇਰੀ ਗੱਲਬਾਤ ਇਹਦੇ ਨਾਲ ਹੋ ਗਈ, ਫਲਾਣੇ ਨਾਲ ਹੋ ਗਈ। ਉਹ ਐਜ਼ ਐਨ ਉਹੀ ਜਵਾਕਾਂ ਵਾਲੀਆਂ ਗੱਲਾਂ ਜਿਹੜੀਆਂ ਹੈਗੀਆਂ ਨੇ ਹਨਾ, ਪਤਾ ਨਹੀਂ ਉਹਨੂੰ ਕੀ ਰੱਬ ਮਿਲ ਗਿਆ। ਦੂਜੀ ਗੱਲ, ਹੁਣ ਝਾਰਖੰਡ ਦੇ ਵਿੱਚ ਲੇਟੈਸਟ ਗੱਲ ਵਾਪਰੀ ਹੈ ਵੀ ਜਿਹੜੀ ਹੈਗੀ ਆ ਮੁੰਡੇ ਨੇ ਟੈਂਡਰ ਕੁੜੀ ਦੇ ਨਾਲ ਗੱਲ ਹੋਈ, ਉਸ ਤੋਂ ਬਾਅਦ ਉਹਨੂੰ ਡੇਟ ਕਰਨ ਦੇ ਲਈ ਲੈ ਗਿਆ। ਉੱਥੇ ਜਾ ਕੇ ਉਹਨਾਂ ਨੇ ਥੋੜ੍ਹੀ ਡਰਿੰਕ ਵਗੈਰਾ ਕੀਤੀ। ਡਰਿੰਕ ਕਰਨ ਤੋਂ ਬਾਅਦ ਕੁੜੀ ਨੇ ਜਾ ਕੇ ਹੈਗਾ ਫੋਨ ਕੀਤਾ ਵੀ ਐਲੀਗੇਸ਼ਨਸ ਲਾਏ, ਪੁਲਿਸ ਨੂੰ ਉੱਥੇ ਬੁਲਾਇਆ ਤੇ ਵੀ ਮੈਨੂੰ ਇਹਨੇ ਜਿਹੜੀ ਹੈਗੀ ਆ ਸ਼ਰਾਬ ਪੀ ਕੇ ਛੇੜਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਮੁੰਡਾ ਉੱਥੇ ਘਬਰਾ ਗਿਆ ਵਿਚਾਰਾ, ਉਹਨੇ ਕੀ ਕਰਨਾ ਸੀ, ਗਰੀਬ ਬੰਦਾ ਸੀ ਵਿਚਾਰਾ, ਘਬਰਾ ਗਿਆ। ਘਬਰਾ ਕੇ ਉਹਨੇ ਕੀ ਕਰਨਾ ਸੀ, ਉੱਥੇ ਜਦੋਂ ਪੁਲਿਸ ਵਾਲੇ ਆਏ ਉਹ ਤੋਂ ਲੱਖ ਰੁਪਇਆ ਲੈ ਕੇ ਭੱਗ ਗਏ ਜੀ। ਤੇ ਬਾਅਦ ਦੇ ਵਿੱਚ ਉੱਥੇ ਪਤਾ ਲੱਗਿਆ ਜੀ ਉਹ ਪੁਲਿਸ ਵਾਲੇ ਵੀ ਫੇਕ ਸੀ। ਹੁਣ ਮੰਨ ਲਓ ਜੇ ਅਸਲੀ ਪੁਲਿਸ ਵਾਲੇ ਉੱਥੇ ਆ ਜਾਂਦੇ, ਉਹਦੇ ਉੱਪਰ ਪਰਚਾ ਰਜਿਸਟਰਡ ਹੁੰਦਾ, ਠੀਕ ਹੈ, ਉਹਨੂੰ ਬੇਲ ਕਰਾਉਣੀ ਪੈਂਦੀ, ਫਿਰ ਟਰਾਇਲ ਛੇ ਸਾਲ ਉਹਨੂੰ ਟਰਾਇਲ ਲੜਨਾ ਪੈਂਦਾ। ਬਾਅਦ ਦੇ ਵਿੱਚ ਵੀ ਕੋਈ ਗਰੰਟੀ ਨਹੀਂ ਹੈਗੀ ਸੀ ਵੀ ਜਿਹੜੀ ਹੈਗੀ ਉਹ ਬਰੀ ਹੁੰਦਾ ਕਿ ਨਹੀਂ ਹੁੰਦਾ, ਕਿਉਂਕਿ ਕੁਛ ਕੇਸਾਂ ਦੇ ਵਿੱਚ ਜਿਹੜੇ ਹੁੰਦੇ ਨੇ ਨਾ ਪ੍ਰੂਫ ਕਰਨ ਦੇ ਨਾਲੋਂ ਜਿਹੜੇ ਐਲੀਗੇਸ਼ਨਸ ਹੁੰਦੇ ਨੇ, ਐਲੀਗੇਸ਼ਨਸ ਜਿਹੜੇ ਉਹਨਾਂ ਨੂੰ ਕਈ ਵਾਰ ਪ੍ਰੂਫ ਵੀ ਨਹੀਂ ਕੀਤਾ ਜਾ ਸਕਦਾ। ਹੁਣ ਮੁੰਡੇ ਲਵੇ ਕਿਹੜਾ ਉੱਥੇ ਕੋਈ ਕੈਮਰਾ ਸੀ, ਉਹਨੂੰ ਕੀ ਪਤਾ ਸੀ ਵੀ ਮੇਰੇ ਨਾਲ ਇਹ ਪਟਾਕਾ ਪੈਣ ਵਾਲਾ ਹਨਾ, ਵੀ ਕੁੜੀ ਨੇ ਮੇਰੇ ਨਾਲ ਇਹ ਚੀਜ਼ਾਂ ਕਰਨੀਆਂ। ਸੋ ਅੱਜ ਕੱਲ੍ਹ ਦੇ ਜਿਹੜੀ ਇਹ ਆਪਾਂ ਜਿਹੜਾ ਯੂਥ ਹੈ, ਖਾਸ ਕਰਕੇ ਜਿਹੜੇ ਮੁੰਡੇ ਨੇ, ਪਲੀਜ਼ ਇਹਨਾਂ ਚੀਜ਼ਾਂ ਦੇ ਵਿੱਚ ਅਵੇਅਰ ਰਹੋ। ਕੋਈ ਵੀ ਜੇ ਚਲੋ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣਾ ਜਾਂ ਕਿਸੇ ਦੇ ਨਾਲ ਰਿਲੇਸ਼ਨ ਦੇ ਵਿੱਚ ਜਾਣਾ ਆਪਦਾ ਫੰਡਾਮੈਂਟਲ ਰਾਈਟ ਹੈ, ਉਹਦੇ ਵਿੱਚ ਮੈਂ ਟਿੱਪਣੀ ਨਹੀਂ ਕਰਾਂਗਾ, ਬਟ ਫਿਰ ਵੀ ਆਪਦਾ ਜਿਹੜਾ ਮਾਈਂਡ ਹੈ ਉਹਨੂੰ ਥੋੜ੍ਹਾ ਸੁਚੇਤ ਰੱਖੋ। ਕਿਸੇ ਦੇ ਵੀ ਫੇਸਬੁੱਕ ਦੇ ਉੱਪਰ ਜਾਂ ਕਿਸੇ ਦੇ ਨਾਲ ਚੈਟਾਂ ਕਰਕੇ ਤੁਸੀਂ ਡੇਟਸ ਤੇ ਵਗ ਜਾਂਦੇ ਹੋ, ਬਾਅਦ ਦੇ ਵਿੱਚ ਤੁਹਾਡੇ ਨਾਲ ਕੀ ਹੁੰਦਾ ਕੀ ਨਹੀਂ ਹੁੰਦਾ ਉਹਦਾ ਕੋਈ ਜ਼ਿੰਮੇਵਾਰੀ ਨਹੀਂ। ਤੇ ਐਲੀਗੇਸ਼ਨਸ ਦੇ ਮੈਂ ਤੁਹਾਨੂੰ ਬਾਰ-ਬਾਰ ਗੱਲ ਕਹਿ ਰਿਹਾ, ਐਦਾਂ ਦਾ ਕੋਈ ਤੁਹਾਡੇ ਉੱਤੇ ਐਲੀਗੇਸ਼ਨਸ ਕੋਈ ਕੋਈ ਲੜਕੀ ਲਾ ਦਿੰਦੀ ਹੈ, ਬਾਅਦ ਦੇ ਵਿੱਚ ਫਿਰ ਇਹਨੂੰ ਪ੍ਰੂਫ ਕਰਨ ਤੋਂ ਬਚਣਾ ਬਹੁਤ ਔਖਾ ਹੈ ਤੇ ਤੁਸੀਂ ਆਪਦਾ ਸਮਾਂ ਵੀ ਖਰਾਬ ਕਰੋਗੇ, ਨਾਲੇ ਤਾਂ ਜਿਹੜਾ ਤੁਹਾਡਾ ਪੈਸਾ ਉਹ ਵੀ ਖਰਾਬ ਹੋਊਗਾ। ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਤੋਂ ਸੁਚੇਤ ਰਹੋ। Thank you.